Ludhiana ਦੇ ਨਗਰ ਨਿਗਮ ਜ਼ੋਨ ਏ ਦੇ ਵਿਖੇ Municipal Employees ਸੰਘਰਸ਼ ਕਮੇਟੀ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ Ludhiana ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਦੇ ਨਾਲ ਵਿਸ਼ੇਸ਼ ਬੈਠਕ ਕੀਤੀ ਗਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਘਰਸ਼ ਕਮੇਟੀ ਦੇ ਆਗੂ ਅਸ਼ਵਨੀ ਸਹੋਤਾ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਮੁਲਾਜ਼ਮ ਸਾਥੀਆਂ ਦੇ ਨਾਲ ਨਗਰ ਨਿਗਮ ਦੇ ਕਲਰਕਾਂ ਦੇ ਵੱਲੋਂ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਜਾਣਬੁੱਝ ਕੇ ਉਹਨਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੇ ਸ਼ਿਕਾਇਤ ਸੰਬੰਧੀ ਉਹਨਾਂ ਦੇ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਮਿਲ ਕੇ ਜਾਣੂ ਕਰਵਾਇਆ ਗਿਆ। ਉਹਨਾਂ ਇਹ ਵੀ ਕਿਹਾ ਕਿ ਕਲਰਕ ਵੀ ਮੁਲਾਜ਼ਮ ਸਾਥੀ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਸ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਜਿਹੜੀ ਮੁਲਾਜ਼ਮ ਸੰਘਰਸ਼ ਕਮੇਟੀ ਹੈ, ਉਹਦੇ ਮੈਂਬਰ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਆਏ ਨੇ। ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਦੀ ਜਨਰਲ ਪ੍ਰੋਬਲਮਸ ਹੈਗੀਆਂ ਸੀ, ਖਾਸ ਤੌਰ ਤੇ ਹੈਲਥ ਡਿਪਾਰਟਮੈਂਟ ਜਿਹੜਾ ਉਹਦੇ ਵਿੱਚ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ, ਤਨਖਾਹ ਜਿਹੜੀ ਆ ਉਹ ਵਿਦਆਊਟ ਐਨੀ ਰੀਜ਼ਨ ਰੋਕੀ ਗਈ ਹੈ ਕੁਝ ਬੰਦਿਆਂ ਦੀ, ਉਹ ਸਾਰੇ ਡਿਸਕਸ ਕੀਤੀਆਂ। ਉਹਨਾਂ ਨੂੰ ਸਾਰਿਆਂ ਨੂੰ ਭਰੋਸਾ ਦਵਾਇਆ ਗਿਆ ਕਿ ਇਹ ਜਿਹੜਾ ਸਾਰਾ ਸਿਸਟਮ ਹੈ, ਇਹਨੂੰ ਦਰੁਸਤ ਕੀਤਾ ਜਾਵੇਗਾ ਔਰ ਕਿਸੇ ਦੀ ਬੰਦੇ ਦੀ ਜਿਹੜੀ ਤਨਖਾਹ ਬੇਵਜ੍ਹਾ ਨਾਲ ਨਹੀਂ ਰੋਕੀ ਜਾਏਗੀ। ਜਿਨ੍ਹਾਂ ਦੀਆਂ ਕੋਈ ਸੈਂਕਸ਼ਨ ਦੇਣ ਵਾਲੀ ਹੈ, ਉਹ ਸੈਂਕਸ਼ਨ ਦਿੱਤੀ ਜਾਏਗੀ ਔਰ ਤਨਖਾਹ ਟਾਈਮਲੀ ਇਨਸ਼ੋਰ ਕੀਤੀ ਜਾਵੇਗੀ ਕਿ ਸਫਾਈ ਸੇਵਕਾਂ ਨੂੰ, ਸਾਡੇ ਸੀਵਰਮੈਨਾਂ ਨੂੰ, ਸਾਰਿਆਂ ਨੂੰ ਟਾਈਮਲੀ ਤਨਖਾਹ ਮਿਲੇ।
ਸਰ, ਕੁਝ ਕਲਰਕਾਂ ਦੇ ਵੱਲੋਂ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ ਮੁਲਾਜ਼ਮਾਂ ਨੂੰ।
ਬਿਲਕੁਲ, ਉਹ ਵੀ ਧਿਆਨ 'ਚ ਲਿਆਂਦਾ ਗਿਆ। ਅਸੀਂ ਉਹ ਕਲਰਕ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਬਿਲਕੁਲ ਖਿੱਚਾਂਗੇ ਵੀ ਔਰ ਜੇ ਜ਼ਰੂਰਤ ਪਈ ਤਾਂ ਬਦਲ ਵੀ ਦੇਵਾਂਗੇ।
ਠੀਕ।
ਕਮਿਸ਼ਨਰ ਸਾਹਿਬ ਨੂੰ ਮੁਲਾਜ਼ਮਾਂ ਦੀ ਸਮੱਸਿਆ ਲੈ ਕੇ ਅੱਜ ਮੀਟਿੰਗ ਕੀਤੀ ਗਈ, ਜਿਹਦੇ ਵਿੱਚ 700 ਜਿਹੜੇ ਡੀਸੀ ਜਿਹੜੇ 70% ਸੈਂਕਸ਼ਨ ਵਾਲੇ ਸਫਾਈ ਕਰਮਚਾਰੀ ਹੈ, ਉਹਨਾਂ ਦੀ ਪਿਛਲੇ ਲਗਭਗ ਇਹ 3 ਮਹੀਨੇ ਤਨਖਾਹ ਰੋਕ ਦਿੱਤੀ ਗਈ ਤੇ 40 ਬੰਦੇ ਜਿਹੜੇ ਜ਼ੋਨ ਡੀ ਦੇ 70% ਸੀਗੇ, 11 ਮਹੀਨੇ ਤੋਂ ਉਹਨਾਂ ਦੀ ਤਨਖਾਹ ਰੋਕ ਦਿੱਤੀ ਗਈ। HRMS ਦਾ ਬਹਾਨਾ ਬਣਾ ਕੇ ਜਿਹੜੀਆਂ ਮੁਲਾਜ਼ਮਾਂ ਦੀ ਤਨਖਾਹਾਂ ਰੋਕੀਆਂ ਜਾ ਰਹੀਆਂ ਨੇ, ਜਿਨ੍ਹਾਂ ਮੁਲਾਜ਼ਮਾਂ ਦੇ ਨੂੰ ਜਿਹੜਾ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਜਿਹੜਾ ਸਭ ਤੋਂ ਵੱਧ ਜਿਹੜਾ ਸਿਹਤ ਸ਼ਾਖਾ ਦਾ ਜਿਹੜਾ ਸਿਸਟਮ ਵਿਗੜਿਆ ਹੋਇਆ ਵਾ, ਉਹਨੂੰ ਸੁਧਾਰਨ ਲਈ ਅੱਜ ਕਮਿਸ਼ਨ ਨੂੰ ਬੇਨਤੀ ਕੀਤੀ ਕਿ ਇਹਨਾਂ ਨੂੰ ਇੱਕ ਥਾਂ ਤੇ ਜਿਹੜਾ ਵਾ ਇਹਨਾਂ ਦਾ ਬੈਠਣਾ ਜ਼ਰੂਰੀ ਹੈ। ਜੇ ਸਾਡੇ ਮੁਲਾਜ਼ਮ ਇਹ ਮਿੱਢਾ ਚੌਂਕ ਜਾਂਦੇ ਨੇ ਤੇ ਕਲਰਕ ਕਹਿੰਦੇ ਨੇ ਕਿ ਅਸੀਂ ਏ ਜ਼ੋਨ 'ਚ ਹੈ, ਜੋ ਏ ਜ਼ੋਨ 'ਚ ਆਉਂਦੇ ਨੇ ਉਹ ਕਹਿੰਦੇ ਮਿੱਢਾ ਚੌਂਕ 'ਚ। ਇੱਦਾਂ ਹੀ ਇਹਨਾਂ ਨੂੰ ਫੁੱਟਬਾਲ ਵਾਂਗੂ ਘੁਮਾਉਂਦੇ ਰਹਿੰਦੇ ਨੇ ਤੇ ਇਹਨਾਂ ਦਾ ਕੋਈ ਜਿਹੜਾ ਵਾ ਪ੍ਰੋਪਰ ਕੰਮ ਸਮੇਂ ਸਿਰ ਨਹੀਂ ਹੁੰਦਾ, ਨਾ ਇਹਨਾਂ ਦੀ ਸੁਣਵਾਈ ਹੋ ਰਹੀ ਹੈ। ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਜਿਹੜਾ ਵਾ ਇੱਥੇ ਜਿਹੜਾ ਹੈਲਥ ਅਫਸਰ ਹੈ, ਜੋ ਡੈਪੂਟੇਸ਼ਨ ਤੇ ਇੱਥੇ ਆਇਆ ਡਾਕਟਰ ਗੁਲਸ਼ਨ ਰਾਏ, ਉਹਦੇ ਖਿਲਾਫ ਜਿਹੜਾ ਵਾ ਉਹਨੇ ਬਗੈਰ ਉੱਚ ਅਧਿਕਾਰੀਆਂ ਦੇ ਹੁਕਮਾਂ ਤੋਂ ਉਹਨੇ ਤਨਖਾਹ ਰੋਕੀਆਂ ਗਈਆਂ, ਉਹਨਾਂ ਖਿਲਾਫ ਕਾਰਵਾਈ ਕਰਨ ਲਈ ਮੰਗ ਕੀਤੀ ਗਈ ਹੈ। ਤੇ ਕਮਿਸ਼ਨਰ ਨੇ ਸਾਡੀਆਂ ਗੱਲਾਂ ਸੁਣੀਆਂ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਰ ਮਹੀਨੇ ਦੇ 10 ਤਰੀਕ ਨੂੰ ਜਿਹੜੀ ਤਨਖਾਹ ਵਾ ਉਹ ਜਾਰੀ ਕਰ ਦਿੱਤੀ ਜਾਇਆ ਕਰੇਗੀ। ਧੰਨਵਾਦ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।